ਇੱਕ ਮੇਰੇ ਵਰਗਾ ਮਨਮੁਖ ਬੰਦਾ ਤੁਰਿਆ ਜਾਵੇ, ਮਤੀਰਿਆਂ ਦੀ ਵੱਲ ਕੋਲੇ ਚਲਿਆ ਗਿਆ। ਮਤੀਰਿਆਂ ਦੀ ਵੱਲ ਛੋਟੀ ਹੈ, ਮਤੀਰਾ ਵੱਡਾ ਲੱਗਾ। ਮਨਮੁਖ ਕਹਿੰਦਾ, ਰੱਬ ਦੇ ਦਿਮਾਗ ਹੈ ਨਹੀਂ। ਕਹਿੰਦਾ, ਵੱਲ 250 ਗ੍ਰਾਮ ਦੀ ਹੈ, ਮਤੀਰਾ 20 ਸੇਰ ਦਾ ਲਾਈ ਬੈਠਾ। ਕਹਿੰਦਾ, ਰੱਬਾ ਤੈਨੂੰ ਦੁਨੀਆ ਬਣਾਉਣੀ ਨਾ ਆਈ। ਮਨਮੁਖ ਕਹਿੰਦਾ, ਕਹਿੰਦਾ, ਵੱਲ 250 ਗ੍ਰਾਮ ਦੀ, ਮਤੀਰਾ 20 ਸੇਰ ਦਾ ਲਾਈ ਬੈਠਾ। ਐਂ ਕਰਦਾ ਕਰਦਾ ਅੰਬ ਥੱਲੇ ਚਲਿਆ ਗਿਆ। ਅੰਬ ਦਾ ਦਰਖਤ ਬਹੁਤ ਵੱਡਾ ਹੈ, ਅੰਬ ਲੱਗੇ ਦੋ ਦੋ ਛਟਾਂਕ ਦੇ। ਮਨਮੁਖ ਕਹਿੰਦਾ, ਰੱਬਾ ਜੇ ਤੇਰੇ ਦਿਮਾਗ ਹੁੰਦਾ, ਕਹਿੰਦਾ, ਉਹ ਮਤੀਰੇ ਅੰਬ ਨੂੰ ਲਾ ਆਂਦਾ, ਆਹ ਛੋਟੀਆਂ ਛੋਟੀਆਂ ਅੰਬੀਆਂ ਮਤੀਰੇ ਦੀ ਵੱਲ ਨੂੰ ਲਾ ਆਂਦਾ। ਐਂ ਕਰਦਾ ਕਰਦਾ ਮਨਮੁਖ ਅੰਬ ਥੱਲੇ ਸੌਂ ਗਿਆ। ਉੱਤੋਂ ਤੋਤਾ ਆਇਆ, ਛੋਟੀ ਜਿਹੀ ਅੰਬੀ, 2 ਤੋਲਿਆਂ ਦੀ ਅੰਬੀ ਤੋਤੇ ਨੇ ਚੁੰਝ ਨਾਲ ਵੱਢਤੀ ਉੱਤੋਂ। ਉਹ ਮਨਮੁਖ ਦੇ ਆ ਕੇ ਸੁੱਤੇ ਪਏ ਦੇ ਨੱਕ ਤੇ ਵੱਜੀ, ਅਬੜਾ ਕੇ ਉੱਠਿਆ। ਕਹਿੰਦਾ, ਜੇ ਮਤੀਰੇ ਲੱਗੇ ਹੁੰਦੇ ਨੱਕ ਦੀ ਕੋਠੀ ਭੰਨ ਦਿੰਦੇ। ਕਹਿੰਦਾ, ਰੱਬ ਸਹੀ ਹੈ, ਤੂੰ ਹੀ ਗਲਤ ਹੈ, ਰੱਬ ਸਹੀ ਹੈ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਲੱਖਾਂ ਜੂਨ ਆਂਡੇ ਤੋਂ ਪੈਦਾ ਹੁੰਦੀ। ਅੰਡਜ ਜੇਰਜ, ਜੇਰ ਚ ਲਪੇਟੇ ਜੀਵ ਆਉਂਦੇ ਆ, ਸੇਤਜ ਸਮੁੰਦਰ ਦੇ ਵਿੱਚ ਲੱਖਾਂ ਜੀਵ ਹੈ, ਸਭ ਦੀ ਪਾਲਣਾ ਇੱਕ ਵਾਹਿਗੁਰੂ ਕਰਦਾ ਹੈ, ਈਸ਼ਵਰ ਕਰਦਾ ਹੈ, ਉਹਨੂੰ ਸਭ ਦਾ ਫਿਕਰ ਹੈ। ਸਾਧ ਸੰਗਤ ਜੀ, ਅਸੀਂ ਜੱਗ ਕਰਨ ਲੱਗੇ, 5-7 ਦਿਨ ਹੋ ਗਏ ਪਿੰਡ, ਤੇ ਮੈਂ ਕਿਹਾ ਵੀ ਸਾਰੇ ਇੱਕ ਮਨ ਹੋ ਕੇ ਅਰਦਾਸ ਕਰੋ। ਇੱਕ ਘੁਮਾਰ ਸਿੱਖ ਸੀ, ਉਹ ਆਪਣੇ ਹਰਿਆਣੇ ਦੇ ਘੁਮਿਆਰ ਸਾਡੇ ਆਏ ਵੇ ਹੈ, ਉਹਨਾਂ ਦੀ ਆਵੀ ਪਾਈ ਦੀ ਸੀ। ਉਹ ਕਹਿੰਦਾ ਵੀ ਮੈਂ ਤਾਂ ਨਹੀਂ ਅਰਦਾਸ ਕਰਨੀ, ਮੀਂਹ ਪੈ ਗਿਆ, ਮੇਰੀ ਆਵੀ ਖਰਾਬ ਹੋ ਗਈ। ਅਸੀਂ ਆਖਿਆ ਵੀ ਮੀਂਹ ਫੇਰ ਪਊ ਜੇ ਸਾਰੀ ਸੰਗਤ ਅਰਦਾਸ ਕਰੂ। ਜਿਹੜੀ ਅਰਦਾਸ ਹੈ, ਮਹਾਰਾਜ ਕਹਿੰਦੇ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ। ਅਰਦਾਸ ਸੱਚੇ ਮਨੋਂ ਹੋਵੇ, ਬਿਰਥੀ ਨਹੀਂ ਹੁੰਦੀ। ਐ ਨਾ ਹੋਵੇ ਖੜਾ ਅਰਦਾਸ ਚ ਹੋਵੇ, ਸੁਰਤੀ ਪ੍ਰਸ਼ਾਦ ਚ ਹੋਵੇ। ਕਈ ਭਾਈ ਅਰਦਾਸਾਂ ਐ ਕਰ ਲੈਂਦੇ ਆ। ਆ ਪਿਛਲੇ ਦਿਨਾਂ 'ਚ ਸਾਧ ਸੰਗਤ ਜੀ, ਗਰਮੀ ਬਾਹਲੀ ਪੈਣ ਲੱਗ ਪਈ, ਘਰੇ ਬਲਬ ਜਗੀ ਜਾਣ। ਬੁੜ੍ਹਾ ਮੁੰਡੇ ਨੂੰ ਕਹਿੰਦਾ, ਸਾਰੇ ਬਲਬ ਬੁਝਾ ਕੇ ਆ। ਮੁੰਡਾ ਕਹਿੰਦਾ, ਭੈਣੇ, ਐਤਕੀਂ ਰੱਖੜੀ ਦਾ 500 ਦੀ ਜਗ੍ਹਾ 1000 ਦੇ ਦੂੰ, ਪਰ ਭੈਣ ਬਣ ਕੇ ਉੱਠ ਕੇ ਬਲਬ ਬੁਝਾ ਆ, ਮੈਥੋਂ ਨੀ ਉੱਠੀਦਾ। ਕੁੜੀ ਕਹਿੰਦੀ, ਬੀਬੀ, ਮੈਂ ਸਹੁਰੇ ਘਰ ਤਾਂ ਕੰਮ ਕਰਨਾ ਕਰਨਾ, ਇੱਥੇ ਤੇਰਾ ਰਾਜ ਹੈ, ਬੀਬੀ ਬਣ ਕੇ ਉੱਠ ਕੇ ਬਲਬ ਬੁਝਾ। ਬੀਬੀ ਕਹਿੰਦੀ, ਪਤੀ ਜੀ, ਸਾਰੇ ਟੱਬਰ ਦੀ ਬੇਨਤੀ ਤੁਹਾਨੂੰ ਹੈ, ਤੁਸੀਂ ਉੱਠੋ, ਸਾਰੇ A to Z bulb ਬੰਦ ਕਰਿਓ। ਉਹ ਪਿਆ ਪਿਆ ਮੰਜੇ ਤੇ ਸੁੱਖ ਅਰਦਾਸ ਕਰਦਾ ਹੈ, ਕਹਿੰਦਾ, ਹੇ ਮਾਤਾ ਪਹਾੜਾਂ ਵਾਲੀ, ਹੇ ਨੈਣਾ ਦੇਵੀ, ਮੈਂ ਤੇਰੇ ਚਰਨਾਂ 'ਚ ਪਹਾੜਾਂ 'ਚ ਮੱਥਾ ਟੇਕਣ ਆਊਂ, ਪਰ ਬਲਬ ਬੁਝਾ ਜਾ, ਮੈਥੋਂ ਨਹੀਂ ਉੱਠੀਦਾ। ਉਹ ਕੁਦਰਤੀ ਬਿਜਲੀ ਨੂੰ ਕੱਟ ਲੱਗ ਗਿਆ ਪਿੱਛੋਂ।
ਬਿਜਲੀ ਨੂੰ ਹੀ ਕੱਟ ਲੱਗ ਗਿਆ, ਬੱਲਬ ਬੁਝ ਗਏ। ਘਰ ਵਾਲੀ ਕਹਿੰਦੀ, ਵਾਹਿਗੁਰੂ, ਪਤੀ ਜੀ, ਤੇਰੀ ਅਰਦਾਸ 'ਚ ਇੰਨੀ ਪਾਵਰ, ਇੱਕ ਬੱਲਬ ਦੀ ਤੂੰ ਸਾਰੇ ਪਿੰਡ ਦੇ ਹੀ ਚੱਕ ਤੇ। ਉਹ ਕਹਿੰਦਾ, ਹਾਂ। ਉਹ ਕੁੜੀ ਘਰ ਵਾਲੀ ਕਹਿੰਦੀ, ਲੈ ਫੜ ਮੇਰੇ 50 ਰੁਪਏ ਲੈ ਜਾ, ਜੇ ਤੂੰ ਨੈਣਾ ਦੇਵੀ ਗਿਆ ਨਾ, ਸ਼੍ਰੀ ਅਨੰਦਪੁਰ ਸਾਹਿਬ ਜਿੱਥੇ ਗੁਰੂ ਨੇ ਪੰਜ ਪਿਆਰੇ ਸਾਜੇ ਐ, ਉੱਥੇ ਮੇਰੇ 51 ਰੁਪਏ ਦੇਗ ਕਰਾਈਂ। ਉਹ ਮੇਰੇ ਵਰਗਾ ਮਨਮੁਖ ਸੀ, ਕਹਿੰਦਾ, ਮੈਂ ਤਾਂ ਜਾਣਾ ਹੀ ਨਹੀਂ। ਉਹ ਕਹਿੰਦੀ, ਜਾਣਾ ਕਿਉਂ ਨਹੀਂ, ਹੁਣ ਕਹਿ ਕੇ ਹਟਿਆ, ਮਾਤਾ ਬੱਲਬ ਬੁਝਾ ਲਿਆ, ਮੈਂ ਤੇਰੇ ਚਰਨੀਂ ਆਊਂ। ਉਹ ਕਹਿੰਦਾ, ਮਾਤਾ ਨੂੰ ਇੰਨਾ ਨਹੀਂ ਪਤਾ ਵੀ ਜਿਹੜਾ ਮੰਜੇ ਤੋਂ ਨਹੀਂ ਉੱਠਦਾ, ਤੈਨੂੰ ਸੁਖਬੀਰ ਕਿਵੇਂ ਆ। ਉਹਨਾਂ ਲੋਕਾਂ ਦੀਆਂ ਅਰਦਾਸਾਂ ਨਹੀਂ ਪੂਰੀ, ਅਰਦਾਸ ਕਰਨ ਲਈ ਸਿਦਕ ਸੱਚ ਚਾਹੀਦਾ। ਲਓ ਇੱਕ ਕਵਿਤਾ ਸੁਣੋ, ਉਹ ਇਹ ਆ ਵੀ ਚੰਦ ਰੋਜ਼ ਦਾ ਮੇਲਾ, ਇੱਥੇ ਹਰ ਬਿਨ ਰਹਿਣਾ ਕੀ ਤੂੰ ਦਿਲ ਚੋਂ ਹਉਮੈ ਤਿਆਗ ਬਿਨਾਂ ਰੋਣੇ ਵਾਲੇ ਦਿਲ ਤੋਂ।
ਸਤਿਗੁਰ ਬਾਝੋਂ ਹੋਣਾ ਨੀ ਛੁਟਕਾਰਾ ਜ਼ਿੰਦਗੀ ਦਾ, ਭਾਲ ਲੈ ਜੇ ਭਾਲਿਆ ਜਾਂਦਾ ਸਰ ਵਿੱਚ।